ਸੋ ਇਹਨਾਂ ਤੋਂ ਬਾਅਦ ਅਗਲਾ ਨਾਮ ਗੁਰਪ੍ਰੀਤ ਕੌਰ ਸੋਹਲ।
ਮਾਰੋ ਜੀ ਆਵਾਜ਼,
ਆਜੋ ਜੀ।
ਪੁੱਛੋ ਜੀ ਸਵਾਲ।
ਲਓ ਜੀ, ਸਵਾਲ ਥੋੜਾ ਜਿਹਾ ਪੁਰਾਣੇ ਸਮੇਂ ਨਾਲ ਸੰਬੰਧਿਤ ਹੈ। ਪੁਰਾਣੇ ਸਮਿਆਂ 'ਚ ਔਰਤਾਂ ਆਪਣੇ ਬੁੱਲਾਂ ਨੂੰ ਰੰਗਣ ਲਈ ਜਾਂ ਸ਼ਿੰਗਾਰਨ ਲਈ ਜੋ ਸੱਕ ਵਰਤਦੀਆਂ ਸਨ, ਉਸ ਨੂੰ ਕੀ ਕਹਿੰਦੇ ਨੇ?
ਜੋ ਜਿਸ ਚੀਜ਼ ਲਈ ਜਿਸ ਚੀਜ਼ 'ਚ ਪਾ ਕੇ ਯੂਜ਼ ਕਰਦੀ
ਬੁੱਲਾਂ ਨੂੰ ਰੰਗਣ ਦੇ ਲਈ ਕੀ ਯੂਜ਼ ਕਰਦੀਆਂ ਸਨ?
ਕੀ ਯੂਜ਼ ਕਰਦੀਆਂ ਸੀ? ਓਕੇ। ਵੈਸੇ ਪੁਰਾਣੇ ਜ਼ਮਾਨੇ ਵਿੱਚ ਜਿਹੜੀ ਲੇਡੀਜ਼ ਹੁੰਦੀਆਂ ਸਨ, ਜਾਂ ਤਾਂ ਦੇਸੀ ਘਿਓ ਲਾਉਂਦੀਆਂ ਸਨ ਆਪਣੇ ਬੁੱਲਾਂ 'ਤੇ ਅਤੇ ਜਾਂ ਫਿਰ ਸੁਰਖਾਈ।
ਉਹ ਨਰਮ ਬਣਾਉਣ ਲਈ ਨਹੀਂ, ਮੈਂ ਰੰਗਣ ਦੀ ਗੱਲ ਕੀਤੀ ਕਿ ਰੰਗਣ ਲਈ ਜਾਂ ਸ਼ਿੰਗਾਰਨ ਲਈ ਕਿਹੜੀ ਚੀਜ਼ ਦੀ ਵਰਤੋਂ ਕਰਦੀਆਂ ਸਨ।
ਸੌਖਾ ਬੜਾ ਸਵਾਲ ਹੈ ਇਹ ਤਾਂ, ਮਤਲਬ ਕੁੜੀਆਂ ਲਈ, ਔਰਤਾਂ ਲਈ ਤਾਂ ਮੇਰਾ ਖਿਆਲ ਹੈ ਔਖਾ ਨਹੀਂ ਕਿ ਨਹੀਂ ਜੀ? ਕਿ
ਸੁਰਖੀ।
ਸੁਰਖੀ ਤਾਂ ਤੁਸੀਂ ਸਾਹਮਣੇ ਹੁਣ ਜੱਜਾਂ ਨੂੰ ਵੇਖ ਕੇ ਕਹਿਤਾ। ਉਹਨੂੰ ਅਸੀਂ ਮਤਲਬ ਆਮ ਤੌਰ ਤੇ ਮੈਨੂੰ ਲੱਗਦਾ ਜੱਜ ਸਾਹਿਬਾਨ ਕਿ ਉਹਨੂੰ ਦੰਦਾਸਾ ਕਿਹਾ ਜਾਂਦਾ ਸੀ, ਹੈ ਨਾ?
ਬਿਲਕੁਲ ਸਹੀ।
ਹਾਂ, ਕਿਉਂਕਿ ਦੰਦਾਂ ਨਾਲ ਵੀ ਉਹਦਾ ਸੰਬੰਧ ਸੀ, ਬੁੱਲਾਂ ਨਾਲ ਵੀ ਸੰਬੰਧ ਸੀ, ਔਰ ਲੱਕੜ ਦਾ ਉਹ ਜਿਹੜਾ ਹੈ ਨਾ ਦੰਦਾਸਾ, ਅਖਰੋਟ ਦੀ ਜਿਹੜੀ ਲੱਕੜ ਜੀ।
ਹਾਂਜੀ, ਦੰਦਾਸਾ ਦਾਤਣ ਜਿਹੜੀਆਂ ਪੁਰਾਣੀਆਂ ਬੁੜੀਆਂ ਹੁੰਦੀਆਂ ਸੀਗੀਆਂ, ਉਦੋਂ ਜਿਹੜਾ ਅਖਰੋਟ ਦਾ ਸੱਕ ਹੁੰਦਾ ਸੀਗਾ, ਉਹਦੀ ਦਾਤਣ ਕਰਦੇ ਹੁੰਦੇ ਸੀ। ਉਹਦੇ ਨਾਲ ਦੰਦ ਵੀ ਬੜੇ ਸੋਹਣੇ ਹੁੰਦੇ ਸੀ, ਚਿੱਟੇ ਚਿੱਟੇ ਹੁੰਦੇ ਸੀ ਔਰ ਉਹਦੀ ਰੰਗਤ ਵੀ ਬੜੀ ਸੋਹਣੀ ਹੁੰਦੀ ਸੀਗੀ। ਅਤੇ ਉਹ ਮਤਲਬ ਕਿ ਉਸ ਟਾਈਮ ਜਿਹੜਾ ਪੁਰਾਣੇ ਜ਼ਮਾਨੇ ਦੇ ਵਿੱਚ ਕੋਈ ਲਿਪਸਟਿਕ ਵਗੈਰਾ ਤਾਂ ਹੁੰਦੀ ਨਹੀਂ ਸੀਗੀ, ਉਦੋਂ ਦੰਦਾਸੇ ਦੇ ਨਾਲ ਰੰਗਿਆ ਜਾਂਦਾ ਸੀ ਬੁੱਲਾਂ ਨੂੰ, ਜੋ ਕਿ ਬੜਾ ਸੋਹਣਾ ਲੱਗਦਾ ਸੀਗਾ।
ਜੀ। ਔਰ ਇਹ ਲੱਕੜ ਖਾਸ ਤੌਰ ਤੇ ਹੁੰਦੀ ਸੀ ਯਾਨੀ ਅਖਰੋਟ
ਬਿਲਕੁਲ, ਮੈਂ ਵੀ ਬਚਪਨ ਦੇ ਵਿੱਚ ਬੜਾ ਦੰਦਾਸਾ ਕੀਤਾ ਹੈ।
ਬੋਲੀ ਤੋਂ ਤੁਹਾਡਾ ਸ਼ਬਦ ਹੈ ਜਿਹੜਾ ਬੋਲੀ ਵਾਸਤੇ ਉਹ ਆਇਆ ਹੈਗਾ ਜੀ ਅ ਪੰਜੀਰੀ।
ਬਹੁਤ ਸੌਖੀ ਬੋਲੀ ਹੈ ਜੀ।
ਹਾਂ,
ਸੱਸ ਮੇਰੀ ਘਰ ਮੁੰਡਾ ਹੋਇਆ, ਸੱਸ ਮੇਰੀ ਘਰ ਮੁੰਡਾ ਹੋਇਆ, ਨਾਂ ਰੱਖਿਆ ਗੁਰਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ, ਪੰਜੀਰੀ ਖਾਵਾਂਗੇ, ਵਾਹਿਗੁਰੂ ਨੇ ਦਿੱਤਾ।
ਵਾਹ ਵਾਹ, ਬਹੁਤ ਅੱਛਾ, ਬਹੁਤ ਅੱਛਾ ਜੀ, ਬਹੁਤ ਅੱਛਾ।
ਸਾਨੂੰ ਵੀ ਖਵਾ ਦਿਓ ਬਈ ਥੋੜੀ ਜਿਹੀ ਪੰਜੀਰੀ। ਸ਼ੁਕਰੀਆ।
ਸੋ ਦੌਰ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਨੂੰ ਲੱਗਦਾ ਸਾਡੇ ਬਾਕੀਆਂ ਨੂੰ ਅਸੀਂ ਆਵਾਜ਼ ਮਾਰ ਲਈਏ।
ਬਿਲਕੁਲ।
ਦੋਸਤੋ, ਇਹ ਪੰਜਾਬਣਾਂ ਉਹ ਛੇ ਜਿਹੜੀਆਂ ਪਹਿਲੀਆਂ ਸੀਗੀਆਂ ਜਿਨ੍ਹਾਂ ਨੇ ਸਵਾਲਾਂ ਦੇ ਜਵਾਬ ਵੀ ਦਿੱਤੇ ਔਰ ਜਿਨ੍ਹਾਂ ਨੇ ਬੋਲੀਆਂ ਵੀ ਪਾ ਕੇ ਦਿਖਾਈਆਂ। ਜੱਜ ਸਾਹਿਬਾਨ ਜੇ ਆਗਿਆ ਹੋਵੇ ਤਾਂ ਅਸੀਂ ਇਸ ਤੋਂ ਅੱਗੇ ਚੱਲੀਏ ਔਰ ਅਗਲੀਆਂ ਜਿਹੜੀਆਂ ਸਾਡੀਆਂ ਪੰਜਾਬਣਾਂ ਇਸ ਦੌਰ ਦੇ ਵਿੱਚ, ਇਸ ਮੁਕਾਬਲੇ ਦੇ ਵਿੱਚ ਆਈਆਂ, ਉਹਨਾਂ ਨੂੰ ਆਵਾਜ਼ ਮਾਰੀਏ।